ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਿਨਾਂ ਕੱਦੂਕਸ ਕੀਤੇ ਗਜਰੇਲਾ ਬਣਾਵਾਂਗੇ ਗਾਜਰਾਂ ਦਾ। ਇਹਨਾਂ ਨੂੰ ਪਹਿਲਾਂ ਆਪਾਂ ਧੋਵਾਂਗੇ। ਕਿਲੋ ਹੈ ਗਾਜਰਾਂ। ਪਾਣੀ ਬਾਲਟੀ 'ਚ ਪਾ ਕੇ ਇਹਨੂੰ ਪਹਿਲਾਂ ਆਪਾਂ ਧੋਵਾਂਗੇ। ਹੁਣ ਆਪਾਂ ਇਹਨਾਂ ਦੀਆਂ ਵੱਡੀਆਂ ਵੱਡੀਆਂ ਫਾੜੀਆਂ ਕਰਾਂਗੇ। ਥੋੜਾ ਥੋੜਾ ਆਪਾਂ ਛਿੱਲਾਂਗੇ, ਲੂੰ ਜੇ ਜਿਹੜੇ ਉਹ ਵੀ ਲਾਵਾਂਗੇ। ਆਪਾਂ ਇਸ ਤਰ੍ਹਾਂ ਫਾੜੀਆਂ ਕਰ ਲਾਂਗੇ। ਸਾਰੀਆਂ ਦੀਆਂ ਆਪਾਂ ਇਸੇ ਤਰ੍ਹਾਂ ਕਰ ਲਾਂਗੇ। ਉਹ ਸਾਰੀਆਂ ਗਾਜਰਾਂ ਆਪਾਂ ਛਿੱਲ ਕੇ ਚੀਰ ਲਈਆਂ ਤੇ ਹੁਣ ਆਪਣੀ ਅੱਗ ਬਲ ਪਈ ਤੇ ਕੜਾਹੀ ਧਰਾਂਗੇ। ਕੜਾਹੀ ਨੂੰ ਤੇਲ ਲਾਇਆ ਹੋਇਆ ਥੱਲੇ। ਅੱਧੀ ਕੜਛੀ ਆਪਾਂ ਦੇਸੀ ਘਿਓ ਦੀ ਪਾਵਾਂਗੇ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਵਿੱਚ ਗਾਜਰਾਂ ਪਾਵਾਂਗੇ। ਲੋ, ਘਿਓ ਗਰਮ ਹੋ ਗਿਆ, ਹੁਣ ਆਪਾਂ ਗਾਜਰਾਂ ਪਾਵਾਂਗੇ। ਇਸ ਤਰ੍ਹਾਂ ਆਪਾਂ ਹਿਲਾ ਕੇ ਚੰਗੀ ਤਰ੍ਹਾਂ ਭੁੰਨ ਲਾਂਗੇ। ਲਓ, ਆਪਾਂ 10 ਮਿੰਟ ਉੱਤੋਂ ਢੱਕ ਦਿਆਂਗੇ, ਫਿਰ ਵੇਖਾਂਗੇ।
ਲਓ, ਆਪਾਂ ਇਹਦੇ ਚ 5-7 ਮਿੰਟ ਭੁੰਨ ਕੇ ਤੇ ਆਪਾਂ ਕੱਢ ਲਈਆਂ ਸੀ ਤੇ ਕੁੱਕਰ 'ਚ ਥੋੜਾ ਜਿਹਾ ਪਾਣੀ ਪਾ ਕੇ ਆਪਾਂ ਸੀਟੀ ਲਵਾਈ ਹੈ ਤੇ ਕਰੜੀਆਂ ਨਾ ਰਹਿ ਜਾਣ ਵੀ ਉਹ ਕਰੜੀਆਂ ਰਹਿੰਦੀਆਂ ਸੀ। ਤੇ ਇਹਦੇ 'ਚ ਹੁਣ ਆਪਾਂ ਬਾਹਰ ਕੱਢ ਲਾਂਗੇ। ਤੇ ਤਾਂ ਨਹੀਂ ਤੁਹਾਨੂੰ ਦਿਖਾਇਆ ਵੀ ਵੀਡੀਓ ਲੰਮੀ ਨਾ ਬਾਹਲੀ ਹੋ ਜੇ, ਵੀ ਕੁੱਕਰ 'ਚ ਸੀਟੀਆਂ ਲਵਾਈਆਂ ਇਹ 'ਚ। ਮੇਰੇ ਮੂੰਹ ਚੋਂ ਨਿਕਲ ਗਿਆ ਸੀਟੀਆਂ ਲਵਾਈਆਂ, ਪਰ ਸੀਟੀ ਇੱਕੋ ਹੀ ਲਵਾਈ ਹੈ। ਇੱਕ ਠੰਡ ਕਰਕੇ ਮੂੰਹ ਚੋਂ ਕੁਛ ਦਾ ਕੁਛ ਨਿਕਲ ਜਾਂਦਾ ਠਰੇ ਮੂੰਹ ਦੇ ਵਿੱਚੋਂ। ਇਹਨੂੰ ਆਪਾਂ ਭਾਂਡੇ 'ਚ ਕੱਢ ਲਾਂਗੇ ਤੇ ਦੂਜੀ ਕੜਾਹੀ ਰੱਖਾਂਗੇ ਫਿਰ। ਲਓ, ਆਪਾਂ ਭਾਂਡੇ 'ਚ ਕੱਢ ਲਈਆਂ ਹੁਣ ਤੇ ਆਪਾਂ ਹੁਣ ਮੱਧਨੀ ਨਾਲ ਥੋੜੀਆਂ ਥੋੜੀਆਂ ਇਹਨਾਂ ਨੂੰ ਕੁੱਟ ਦਿਆਂਗੇ, ਫੇਹ ਦਿਆਂਗੇ। ਲੱਕੜ ਦੀ ਮੱਧਨੀ ਹੈ। ਇਸ ਤਰ੍ਹਾਂ ਆਪਾਂ ਸਾਰੀਆਂ ਫੇਹ ਲਾਂਗੇ। ਤੇ ਜਿਹੜਾ ਆਪਾਂ ਇਹ ਭੁੰਨਣਾ ਸੀ ਘਿਓ 'ਚ, ਤੇ ਉਹ ਘਿਓ ਬਚਿਆ ਹੋਇਆ ਕੜਾਹੀ 'ਚ, ਤੇ ਉਹੀ ਆਪਾਂ ਦੂਜੀ ਕੜਾਹੀ 'ਚ ਪਾ ਲਾਂਗੇ। ਹੁਣ ਆਪਾਂ ਘਿਓ ਪਾ ਲਾਂਗੇ ਇਹ 'ਚ ਕੜਾਹੀ 'ਚ। ਚੁੱਲ੍ਹੇ ਤੇ ਰੱਖ ਦਿਆਂਗੇ। ਆਪਾਂ ਹੁਣ ਵਿੱਚ ਗਜਰੇਲਾ ਪਾ ਦਿਆਂਗੇ। ਗਜਰੇਲਾ ਠਰਿਆ ਪਿਆ ਮੂੰਹ। ਆਹ ਪਾਈਆ ਖੋਆ ਹੈ, ਆਪਾਂ ਬਾਜ਼ਾਰੋਂ ਲਿਆਂਦਾ। ਹੁਣ ਆਪਾਂ ਇਹ ਪਾ ਦਿਆਂਗੇ।
ਆਪਾਂ ਚੰਗੀ ਤਰ੍ਹਾਂ ਮਿਲਾ ਦਿਆਂਗੇ ਵਿੱਚ। ਲਓ, ਆਪਾਂ ਚੰਗੀ ਤਰ੍ਹਾਂ ਖੋਆ ਮਿਲਾ ਲਿਆ। ਹੁਣ ਆਪਾਂ ਦੁੱਧ ਪਾਵਾਂਗੇ। ਕਿਲੋ ਦੁੱਧ ਹੈ, ਦੇਖ ਕੇ ਪਾਵਾਂਗੇ, ਜਿੰਨਾ ਕੁ ਪਿਆ ਓਨਾ ਕੁ ਪਾਵਾਂਗੇ, ਬਾਹਲਾ ਨਹੀਂ ਪਾਉਂਦੇ, ਵਿੱਚ ਖੋਆ ਵੀ ਪਾਇਆ ਹੋਇਆ। ਇੰਨਾ ਕੁ ਰੱਖ ਲਾਂਗੇ, ਪਾਈਆ ਕੁ। ਦੁੱਧ ਆਪਾਂ ਪਾਤਾ ਤੇ ਜਦੋਂ ਇਹ ਦੁੱਧ ਸੁੱਕ ਗਿਆ, ਫਿਰ ਉਦੋਂ ਬਾਅਦ ਆਪਾਂ ਖੰਡ ਪਾਵਾਂਗੇ। ਫਿਰ ਖੰਡ ਦਾ ਪਾਣੀ ਵੀ ਸੁਕਾਵਾਂਗੇ ਆਪਾਂ। ਇਸ ਤਰ੍ਹਾਂ ਆਪਾਂ ਹਿਲਾਈ ਜਾਵਾਂਗੇ, ਥੱਲੇ ਨਹੀਂ ਲੱਗਣ ਦੇਣਾ। ਲਓ, 10 ਮਿੰਟ ਹੋ ਗਏ ਖੋਆ ਬਣੀ ਜਾਂਦੇ ਨੂੰ ਤੇ 10 ਕੁ ਮਿੰਟ ਹੋਰ ਲੱਗਣਗੇ। 10 ਮਿੰਟਾਂ 'ਚ ਬਣ ਜੂਗਾ, ਫਿਰ ਆਪਾਂ ਲਾਹ ਲਾਂਗੇ। ਦੁੱਧ ਫੁੜਕੜੇ ਤੇ ਹੋ ਗਿਆ ਹੁਣ, ਜਿਵੇਂ ਫੁੜਕੜਾ ਵੱਜਦਾ ਹੁੰਦਾ, ਛਿੱਟੇ ਪੈਣ ਲੱਗ ਗਏ ਬਾਹਰ। ਖੋਆ ਬਣਨ ਵਾਲਾ, 10 ਕੁ ਮਿੰਟ ਲੱਗਣਗੇ। ਗਜਰੇਲਾ ਆਪਣਾ ਬਣਨ ਵਾਲਾ ਹੈ। ਦੋ ਆਪਾਂ ਇਲਾਇਚੀਆਂ ਤੋੜ ਕੇ ਪਾਵਾਂਗੇ।
5-6 ਮਿੰਟ ਹੋ ਗਏ ਤੇ ਹੁਣ ਆਪਾਂ ਖੰਡ ਪਾਵਾਂਗੇ। ਦੁੱਧ ਥੋੜਾ ਹੀ ਰਹਿ ਗਿਆ ਵਿੱਚ। ਕੌਲੀ ਖੰਡ ਦੀ ਹੈ। ਖੰਡ ਵੀ ਕੇਰਾਂ ਪਾਣੀ ਜਿਹਾ ਛੱਡੂਗੀ, ਕੇਰਾਂ ਤਾਂ ਢਿੱਲਾ ਢਿੱਲਾ ਹੋ ਜਾਊਗਾ ਸਾਰਾ। ਲਓ, ਆਪਣਾ ਗਜਰੇਲਾ ਬਣ ਗਿਆ, ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਲਾਹਵਾਂਗੇ। ਸਾਰਾ ਦੁੱਧ ਸੁੱਕ ਗਿਆ, ਨਾਲੇ ਖੰਡ ਦਾ ਪਾਣੀ ਸੁੱਕ ਗਿਆ। ਹੁਣ ਆਪਾਂ ਲਾਹਵਾਂਗੇ। ਆਪਣਾ ਗਜਰੇਲਾ ਬਹੁਤ ਵਧੀਆ ਬਣਿਆ। ਹੁਣ ਆਪਾਂ ਡੋਂਗੇ 'ਚ ਪਾਵਾਂਗੇ। ਜਿਵੇਂ ਜਿਵੇਂ ਠੰਡਾ ਹੋਈ ਜਾਊਗਾ, ਉਵੇਂ ਕਰੜਾ ਹੋਈ ਜਾਊਗਾ। ਹਲੇ ਗਰਮ ਹੈ ਤੇ ਆਪਾਂ ਭਾਂਡੇ 'ਚ ਕੱਢ ਲਾਂਗੇ। ਬਹੁਤ ਵਧੀਆ ਗਜਰੇਲਾ ਬਣਿਆ। ਤੇ ਆਪਾਂ ਬਦਾਮ ਕਾਜੂ ਨਹੀਂ ਪਾਏ, ਕੱਲੀਆਂ ਇਲਾਇਚੀਆਂ ਹੀ ਪਾਈਆਂ। ਬਿਨਾਂ ਕੱਦੂਕਸ਼ ਕੀਤੇ ਗਾਜਰਾਂ ਆਪਾਂ ਉਬਾਲ ਕੇ, ਤੜਕ ਕੇ, ਪਹਿਲਾਂ ਤੜਕੀਆਂ, ਫਿਰ ਉਬਾਲੀਆਂ, ਇੱਕ ਸੀਟੀ ਲਵਾਈ ਕੁੱਕਰ 'ਚ। ਦੇਖੋ ਕਿੱਡਾ ਵਧੀਆ ਬਣਿਆ ਗਜਰੇਲਾ, ਬਹੁਤ ਵਧੀਆ ਬਣਿਆ ਹੈ। ਆ ਜਾਓ ਜਿਹਨੇ ਜਿਹਨੇ ਖਾਣਾ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।